ਕਾ ਤੂੰ ਹੀ ਸਰ ਤੇ ਬੱਧੀਆਂ ਤੇ ਪੀੜੀਆਂ ਪੀਂਦਾ ਜੀ ਆ ਗੋ ਕੋਹ ਵੀੜੀ ਪੀਂਦਾ ਪਾਪਾ ਸਾਹੀਏ ਤਾਂ ਦੇ ਆ ਆ ਇਧਰ ਆ ਪੀੜੀ ਦਾ ਤਰੀਕੀ ਦਾ ਮਕਰੀ ਥੱਲੇ ਕੀ ਹੱਥ ਚ ਕੀ ਥੱਲੇ ਆਓ ਵੀੜੀ ਵੀੜੀ ਤਰਾਵ ਥੱਲੇ ਤੋਂ ਮੈਂ ਤੇਹਿਆਂ ਦਾ ਮੈਂ ਵੀ ਤੇ ਕਰੀ ਪੀੜੀ ਕਰੀ ਸਾਹੀਏ ਫਿਰ ਹੱਥ ਚ ਅਵੇ ਪੀੜੀ ਕਰੀ ਤਰਾਵ ਸ਼ੁਰੂ ਕਰਦੇ ਲੱਗੇ ਤਾਂ ਥੋੜੀ ਬੋਦੀ ਕਰਿਆ ਕਰੋ ਜਾਂ ਥੱਲੇ ਬਲਾਓ ਇਧਰ ਤਾਂ ਕਹਿੰਦੇ ਥੱਲੇ ਆਓ ਵੀੜੀ ਵੀੜੀ ਬਾਬਾ ਪੀਂਦਾ ਨਹੀਂ ਬਈ ਵੀੜੀ ਕੋਲ ਪੁੱਟਿਆ ਆ ਨੋਰ ਬੜੇ ਹੱਥਾਂ ਨਾਲ ਹੋਰੀ ਆ ਵੀਡੀਓ ਆ ਵੀਡੀਓ ਕੀ ਹੈ ਇਹ ਦੂਜਾ ਕੰਮ ਹੋਊ ਫਿਰ ਕਿਹੜਾ ਦੂਜਾ ਉਹ ਦੋ ਦਾ ਮੈਂ ਇੱਕਦਮ ਫੜ ਕੇ ਮੂੰਹ ਹੀ ਬੈਠਾ ਇਦਾਂ ਇਦਾਂ ਪਤਾ ਨਹੀਂ ਬਸ ਠੀਕ ਹੈ ਬਰਕਰਾਰ ਨਹੀਂ ਹੈ ਇਹ ਗੈਨੀ ਕਹਦੇ ਆ ਪੈਂਟ ਫੜਾਈ ਆ ਪੈਂਟ ਚੁੱਕੋ ਜੇ ਸੱਚੇ ਜੇ ਤਾਂ ਪਰਲੀ ਪੈਂਟ ਐਨੂੰ ਚੁੱਕੋ ਤੁਸੀਂ ਨਸ਼ਾ ਕੀ ਬੰਦ ਕਰਨਾ ਦੱਸ ਆ ਪੈਂਟ ਜੇ ਤੁਸੀਂ ਸੱਚੇ ਜੇ ਤਾਂ ਪੈਂਟ ਚੁੱਕੋ ਆ ਚੁੱਕੋ ਮੇਰੀ ਪੈਂਟ ਮੇਰੀ ਗੱਲ ਸੁਣ ਫੋਨ ਪੇਟ ਕਰ ਕਿਉਂ ਬੰਦ ਕਰਾ ਫੋਨ ਮੈਂ ਬਕਵਾਸ ਨਾ ਕਰ ਉਸ ਸਮੈਗ ਪਿੰਡੇ ਇਥੇ ਗੁਰੂ ਘਰ ਦੇ ਲਾਗੇ ਚੁੱਕਾ ਚੁੱਕ ਮੇਜੇ ਸੱਚਾ ਦੇ ਪੱਟ ਚੁੱਕ ਓਏ ਤੁਹਾਡੇ ਮਲਾਜੇ ਵੇਲੇ ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਗੁਰੂਗੜ੍ਹ ਦੇ ਲਾਗੇ ਸਮੈਗ ਪੀਂਦੇ ਇਹਨਾਂ ਨੇ ਸਮੈਗ ਭਜਾਈ ਗੱਡੀ ਓਏ ਗੱਡੀ ਡਟਾ ਆਪਾਂ ਤੇ ਫੜੋ ਭੈਣ ਤੋ ਸ਼ਰਮ ਨਹੀਂ ਤੁਹਾਨੂੰ ਗੱਡੀ ਦੇਖੋ ਸਾਲਿਓ